ਅਸੀਂ ਇਕੱਤੀ ਦੀ ਸਾਡੀ ਇਕੱਤੀ ਅਪ੍ਰੈਲ ਦੀ ਸਾਡੀ ਫਲਾਈਟ ਸੀਗੀ ਅਤੇ ਅਸੀਂ ਇੱਕ ਤਰੀਕ ਨੂੰ ਤਹਿਰਾਨ ਪਹੁੰਚੇ।
ਹੂੰ। ਤੇ ਤੁਹਾਨੂੰ ਜਦੋਂ ਏਜੰਟ ਨੇ ਇੱਥੋਂ ਭੇਜਿਆ ਸੀ, ਕੀ ਦੱਸ ਕੇ ਭੇਜਿਆ ਸੀ?
ਸਾਨੂੰ ਏਜੰਟ ਨੇ ਇਹ ਕਿਹਾ ਸੀ ਕਿ ਤੁਹਾਡੀ ਤਹਿਰਾਨ ਸਟੇਅ ਆ, ਉਹ ਤੋਂ ਬਾਅਦ ਡੇ ਡੇਢ ਡੇਢ ਦੋ ਘੰਟੇ ਦੀ ਸਾਡੀ ਉੱਥੇ ਸਟੇਅ ਆ, ਉਹ ਤੋਂ ਬਾਅਦ ਸਿਡਨੀ ਦੀ ਫਲਾਈਟ ਆ ਸਾਡੀ।
ਹੂੰ। ਤੇ ਉੱਥੇ ਜਦੋਂ ਤੁਸੀਂ ਉਤਰੇ ਸੀ, ਕਿੰਨਾ ਟਾਈਮ ਰੱਖਿਆ ਉਹਨਾਂ ਨੇ? ਕਿਹੜੇ ਬੰਦੇ ਉੱਥੇ ਤੁਹਾਨੂੰ ਲੈਣ ਆਏ ਸੀ?
ਜਦੋਂ ਅਸੀਂ ਉੱਥੇ ਪਹੁੰਚੇ ਤਾਂ ਫਿਰ ਏਜੰਟ ਨੇ ਸਾਨੂੰ ਕਿਹਾ ਕਿ ਤੁਹਾਡੀ ਫਲਾਈਟ ਡੇਢ ਦਿਨ ਦੀ ਆ, ਤਿੰਨ ਤਰੀਕ ਦੀ ਤੁਹਾਡੀ ਇੱਥੋਂ ਹੁਣ ਹੋਣੀ ਆ, ਉਹ ਡਿਲੇਅ ਹੋ ਗਈ ਤੁਹਾਡੀ ਫਲਾਈਟ।
ਹੂੰ।
ਅਤੇ ਫਿਰ ਉਹ ਤੋਂ ਬਾਅਦ ਕਹਿੰਦਾ ਕਿ ਮੇਰੇ ਯਾਰ ਦੋਸਤ ਵਾ ਉੱਥੇ ਆਊਗੇ ਅਤੇ ਉਹ ਤੁਹਾਨੂੰ ਉੱਥੇ ਇੱਕ ਦੋ ਦਿਨ ਤੁਸੀਂ ਘੁੰਮ ਫਿਰ ਲਿਓ, ਫਿਰ ਤਿੰਨ ਤਰੀਕ ਨੂੰ ਤੁਹਾਡੀ ਫਿਰ ਫਲਾਈਟ ਹੋ ਜੂਗੀ ਇੱਥੋਂ। ਅਤੇ ਅਸੀਂ ਕਿਹਾ ਅਸੀਂ ਇੱਦਾਂ ਕਿਸੇ ਨਾਲ ਨਹੀਂ ਜਾਣਾ। ਅਤੇ ਫਿਰ ਉਹਨੇ ਉਹਨੇ ਕਿ ਉਹਨੇ ਸਾਡੀ ਫੋਟੋ ਉਹਨਾਂ ਨੂੰ ਘੱਲੀ, ਉਹਨਾਂ ਨੇ ਸਾਨੂੰ ਸਾਡੀ ਫੋਟੋ ਦਿਖਾਈ ਅਤੇ ਫਿਰ ਅਸੀਂ ਫਿਰ ਉਹ ਕਹਿੰਦਾ ਕਿ ਉਹ ਤੁਹਾਨੂੰ ਫੋਟੋ ਦਿਖਾਊਗੇ ਕਿ ਮੇਰੇ ਬੰਦੇ ਮੇਰੇ ਬੰਦੇ ਆ ਅਤੇ ਇੱਦਾਂ ਦੇ ਡਰਨ ਦੀ ਕੋਈ ਗੱਲ ਨਹੀਂ, ਤੁਸੀਂ ਉਹਦੇ ਨਾਲ ਜਾ ਸਕਦੇ ਆ। ਫਿਰ ਉੱਥੋਂ ਸਾਨੂੰ ਦੋ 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 ਜੋ ਵੀ ਇਰਾਨ ਪੁਲਿਸ ਵਾਲੋਂ ਨੇ ਜਿਹਨਾਂ ਨੂੰ ਅਰੈਸਟ ਕੀਤਾ ਆ, ਅਤੇ ਉਹਦੇ 'ਚੋਂ ਦੋ ਬੰਦੇ ਉੱਥੇ ਸਾਨੂੰ ਲੈਣ ਆਏ ਸੀਗੇ ਅਤੇ ਅਸੀਂ ਉੱਥੇ ਗਏ ਅਤੇ ਉਹ ਸਾਨੂੰ ਬਾਹਰ ਏਅਰਪੋਰਟ ਦੇ ਬਾਹਰ ਗਏ ਅਤੇ ਉਹਨਾਂ ਨੇ ਸਾਨੂੰ ਉੱਥੋਂ ਕਾਰ 'ਚ ਲੈ ਕੇ ਗਏ ਅਤੇ ਡੇਢ ਕੁ ਡੇਢ ਕੁ ਘੰਟੇ ਦੀ ਜਦੋਂ ਅਸੀਂ ਟਰੈਵਲ ਕੀਤਾ ਅਤੇ ਉੱਥੇ ਇੱਕ ਉਹਨਾਂ ਦਾ ਹੋਰ ਬੰਦਾ ਸੀ ਇਰਾਨੀ, ਸੁਲਤਾਨ ਆ ਉਹਦਾ ਨਾਮ, ਅਤੇ ਉਹ ਜਿਹੜਾ ਉਹ ਜਸਪਾਲ ਅਤੇ ਹੁਸਨਪ੍ਰੀਤ ਆ, ਅਤੇ ਉਹਨਾਂ ਨੂੰ ਹੋ ਉਹਨਾਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਨੇ ਕਰਵਾ ਦਿੱਤਾ ਸੀਗਾ ਅਤੇ ਮੈਨੂੰ ਇਕੱਲਾ ਹੋਰ ਗੱਡੀ 'ਚ ਰੱਖਤਾ ਸੀਗਾ।
ਹੂੰ। ਹੂੰ। ਅੱਛਾ।
ਅਤੇ ਇੱਕ ਜਿਹੜੇ ਕਿਡਨੈਪਰ ਸੀ, ਇੱਕ ਇਰਾਨ ਇਰਾਨ ਇਰਾਨੀ ਸੀਗਾ ਸੁਲਤਾਨ, ਅਤੇ ਜਿਹੜਾ ਜਿਹੜੇ ਦੋ ਸੀਗੇ ਹੋਰ ਕਿਡਨੈਪਰ, ਹਾਜੀ ਔਰ ਸ਼ੇਰਾ।
ਹੂੰ।
ਹਾਜੀ ਔਰ ਮੈਂ ਡਰਾਈਵਰ ਔਰ ਮੈਂ ਇੱਕ 'ਚ ਇੱਕ ਗੱਡੀ 'ਚ ਅਸੀਂ ਬਹਿ ਗਏ ਅਤੇ ਜਿਹੜੇ ਦੂਜੇ ਸੀਗੇ ਸੁਲਤਾਨ ਅਤੇ ਸ਼ੇਰਾ ਅਤੇ ਉਹਨਾਂ ਨੂੰ ਉਹਨਾਂ ਨੂੰ ਉਹ ਦੋ ਨਾਲ ਉਹਨਾਂ ਦੂਜੀ ਗੱਡੀ 'ਚ ਉਹਨਾਂ ਨੂੰ ਲੈ ਕੇ ਗਏ।
ਅੱਛਾ।
ਫਿਰ ਉਹ ਫਿਰ ਉਹ ਸਾਨੂੰ ਲੈ ਗਏ, ਫਿਰ ਫਿਰ ਘੰਟਾ ਡੇਢ ਘੰਟਾ ਅਸੀਂ ਟਰੈਵਲ ਕੀਤਾ, ਫਿਰ ਸਾਨੂੰ ਕਿਸੇ ਘਰ ਜਿਹੇ 'ਚ ਲੈ ਗਏ ਅਤੇ ਉੱਥੇ ਫਿਰ ਸਾ
ਹੂੰ। ਪਤਾ ਸੀਗਾ ਕਿਹੜੇ ਸ਼ਹਿਰ 'ਚ ਰਹਿ ਰਹੇ ਸੀ, ਕਿਸ ਜਗ੍ਹਾ 'ਤੇ ਰੱਖੇ?
ਇੱਦਾਂ ਨਹੀਂ ਕੁਛ ਪਤਾ, ਤਹਿਰਾਨ ਦੀ ਸਿਟੀ ਆ ਜਿਹੜੀ।
ਇੱਥੇ ਤਹਿਰਾਨ 'ਚ?
ਹਾਂਜੀ, ਤਹਿਰਾਨ ਤੋਂ ਜਦੋਂ ਅੱਗੇ ਸਿਟੀ ਜਦੋਂ ਲੰਘ ਜਾਂਦੀ, ਉਸ ਤੋਂ ਬਾਅਦ ਪਤਾ ਨਹੀਂ ਕਿੱਧਰ ਲੈ ਕੇ ਗਏ।
ਅੱਛਾ, ਤੇ ਗੇ ਮਤਲਬ ਕਿ ਅੰਦਰ ਬੰਦ ਕਰਤਾ ਉਹਨਾਂ ਨੇ ਤੁਹਾਨੂੰ?
ਹਾਂ, ਨਹੀਂ, ਸਾਡੇ ਰਾਹ 'ਚ ਫੋਨ ਲੈ ਲਏ ਪਹਿਲਾਂ, ਕਹਿੰਦੇ ਕਿ ਸਿਕਿਉਰਿਟੀ ਲਈ ਲੈਣੇ ਆ।
ਹੂੰ।
ਅਤੇ ਫਿਰ ਧੀਰਜ ਜੋ ਏਜੰਟ ਆ, ਉਹਦਾ ਫੋਨ ਆਇਆ, ਉਹਨਾਂ ਮੇਰੀ ਗੱਲ ਹੋਈ ਅਤੇ ਕਹਿੰਦਾ ਫੋਨ ਆਪਣੇ ਇਹਨਾਂ ਨੂੰ ਦੇ ਦੇ, ਸਿਕਿਉਰਿਟੀ ਲਈ ਲੈਣੇ ਆ ਇਹਨਾਂ ਨੇ, ਕੋਈ ਇੱਦਾਂ ਦਾ ਚੱਕਰ ਨਹੀਂ ਉਹ। ਫਿਰ ਮੈਂ ਉਹਨੂੰ ਫੋਨ ਦੇ ਦਿੱਤਾ ਆਪਣਾ, ਫਿਰ ਪਾਸਵਰਡ ਵੀ ਸਾਡਾ ਇਹਨਾਂ ਨੇ ਲੈ ਲਿਆ।
ਹੂੰ। ਤੇ ਮਾਰਕੁੱਟ ਜਦੋਂ ਕਮਰੇ 'ਚ ਰੋ ਕੀ ਕਰਦੇ ਸੀ, ਖਾਣਾ ਵਗੈਰਾ ਦਿੰਦੇ ਸੀ, ਕੀ ਗੱਲਬਾਤ ਹੋਈ ਸੀ? ਪੈਸੇ ਦੀ ਕਹਿੰਦੇ ਮੰਗ ਕੀਤੀ ਜਾਂਦੀ ਸੀ।
ਹਾਂਜੀ, ਫਿਰ ਜਦੋਂ ਅਸੀਂ ਉੱਥੇ ਕਮਰੇ 'ਚ ਗਏ, ਇਹਨਾਂ ਨੇ ਸਾਨੂੰ ਪੁੱਛਿਆ ਕਿ ਤ ਤੁਹਾਡੇ ਕੋਲ ਕਿੰਨੇ ਪੈਸੇ ਆ, ਅਤੇ ਅਸੀਂ ਕਿਹਾ ਸਾਡੇ ਕੋਲ ਹਜ਼ਾਰ ਹਜ਼ਾਰ ਡੋਲਰ ਮੇਰੇ ਤੋਂ ਅਤੇ ਹੁਸਨ ਦੇ ਕੋਲ ਹਜ਼ਾਰ ਹਜ਼ਾਰ ਆਸਟ੍ਰੇਲੀਆ ਦੇ ਡੋਲਰ ਸੀਗੇ, ਅਤੇ ਜਿਹੜਾ ਮੁੰਡਾ ਜਸਪਾਲ ਸਿੰਘ ਆ, ਉਹਦੇ ਕੋਲ ਇੱਕ ਹਜ਼ਾਰ ਸੱਠ ਯੂਰੋ ਸੀਗੇ ਅਤੇ ਇਹਨਾਂ ਨੇ ਸਾਡੇ ਕੋਲੋਂ ਉਹ ਉੱਥੇ ਲੈ ਲਏ।
ਹੂੰ।
ਅਤੇ ਫਿਰ ਉਹ ਤੋਂ ਬਾਅਦ ਸਾਨੂੰ ਮਾਰਨਾ ਕੁੱਟਣਾ ਫਿਰ।
ਕਿਸ ਚੀਜ਼ ਨਾਲ ਮਾਰਦੇ ਸੀ?
ਇਹ ਪ- ਪਾਈਪ ਦੇ ਨਾਲ ਮਾਰਦੇ ਸੀਗੇ, ਬੈਲਟਾਂ ਦੇ ਨਾਲ ਮਾਰਦੇ ਸੀਗੇ, ਅ, ਲੱਕੜ ਦੇ ਨਾਲ ਮਾਰਦੇ ਸੀਗੇ।
ਅੱਛਾ, ਇਹ ਹੋਟਲ 'ਚ ਰੱਖਿਆ ਹੋਇਆ ਜਾਂ ਕਿਸੇ ਘਰ ਦੇ ਵਿੱਚ ਰੱਖਿਆ ਹੋਇਆ ਸੀ?
ਨਹੀਂ, ਕਿਸੇ ਜਿੱਦਾਂ ਕਮਰਾ ਆ, ਕ- ਅ, ਕਮਰੇ ਕਮਰੇ 'ਚ ਹੀ ਬੰਦ ਕੀਤਾ ਸੀ ਸਾਨੂੰ।
ਹੂੰ।
ਅਤੇ
ਹੋਰ ਵੀ ਲੜਕੇ ਸੀ ਤਿੰਨ ਤੁਹਾਡੇ ਨਾਲ ਤੋਂ ਇਲਾਵਾ?
ਨਹੀਂ, ਜਦ ਜਦੋਂ ਅਸੀਂ ਪਹਿਲਾਂ ਉੱਥੇ ਗਏ, ਮਤਲਬ ਤੇਰਾਂ ਤੇਰਾਂ ਦਿਨ ਇਹਨਾਂ ਨੇ ਸਾਨੂੰ ਇੱਕ ਘਰ 'ਚ ਰੱਖਿਆ ਅਤੇ ਉਸ ਤੋਂ ਬਾਅਦ ਸਾਨੂੰ ਤੇ ਤੇਰ੍ਹਵੇਂ ਦਿਨ ਸਾਨੂੰ ਇਹ ਕਿਸੇ ਹੋਰ ਘਰ 'ਚ ਲੈ ਗਏ।
ਹੂੰ।
ਫਿਰ ਜਦੋਂ ਸਾਨੂੰ ਉੱਥੇ ਸਤਾਰਾਂ ਦਿਨ ਹੋ ਗਏ, ਮਤਲਬ ਦੂਜੇ ਘਰ ਅਤੇ ਇੱਧਰਲੇ ਘਰ ਸਤਾਰਾਂ ਦਿਨ ਹੋ ਗਏ, ਅਤੇ ਫਿਰ ਇਹਨਾਂ ਨੇ ਉੱਥੇ ਹੋਰ ਦਸ ਗਿਆਰਾਂ ਪਾਕਿਸਤਾਨੀ ਹੋਰ ਲਿਆਂਦੀ ਕਿਡਨੈਪ ਕਰਕੇ।
ਹੂੰ। ਤੇ ਏਜੰਟ ਪਾਕਿਸਤਾਨ ਦੇ ਸੀਗੇ ਸਾਰੇ?
ਇਹ ਜ- ਜੋ ਧੀਰਜ ਅ, ਧੀਰਜ, ਕਮਲ ਅਟਵਾਲ, ਇਹਨਾਂ ਦੇ ਪਾਕਿਸਤਾਨੀ ਏਜੰਟ ਦੇ ਨਾਲ ਹੈਗੀ ਆ ਗੱਲਬਾਤ ਅਤੇ ਇਹ ਸਾਰੇ ਮਿਲੇ ਹੋਏ ਆ।
ਹੂੰ। ਹੂੰ। ਤੇ ਹੋਰ ਵੀ ਮਤਲਬ ਕਿ ਪੈਸੇ ਦੀ ਮੰਗ, ਕਿੰਨੇ ਕੁ ਪੈਸੇ ਤੁਹਾਡੇ ਤੋਂ ਮੰਗਦੇ ਸੀ?
ਪਹਿਲਾਂ ਇਹ ਸਾਡੇ ਕੋਲੋਂ ਦੋ ਕਰੋੜ ਮੰਗਦੇ ਸੀਗੇ, ਫਿਰ ਇੱਕ ਕਰੋੜ 'ਤੇ ਆਏ, ਫਿਰ ਉਸ ਤੋਂ ਬਾਅਦ ਕਹਿੰਦੇ ਚੁਰੰਜਾ ਲੱਖ ਰੁਪਈਆ।
ਹੂੰ।
ਅਤੇ ਫਿਰ ਫਿਰ ਅਸੀਂ ਇਹ ਸਾਡੇ ਘਰਦਿਆਂ ਨੇ ਇਹਨਾਂ ਨੂੰ ਲੱਖ ਰੁਪਈਆ ਪਾਇਆ ਸੀਗਾ ਅਤੇ ਇਹ ਕਹਿੰਦੇ ਸਾਡੇ ਅਕਾਊਂਟ 'ਚ ਨਹੀਂ ਆਇਆ।
ਹੂੰ।
ਫਿਰ ਉਸ ਤੋਂ ਬਾਅਦ ਸਾਡੇ ਘਰ ਦੇ ਡਰ ਗਏ ਕਿ ਇਹ ਇਹ ਲੱਖ ਰੁਪਈਆ ਲੈ ਕੇ ਮੁੱਕਰ ਗਿਆ, ਕਿ ਜੇ ਇੰਨੇ ਪੈਸੇ ਇਹਨਾਂ ਨੂੰ ਦੇਵਾਂਗੇ ਅਗਾਂਹ ਫਿਰ ਇਹਨਾਂ ਨੇ ਨਹੀਂ ਕੁਛ ਦੱਸਣਾ ਪੈਸੇ ਦਾ।
ਫਿਰ ਤੁਸੀਂ ਘਰ ਸੰਪਰਕ ਕਿਸ ਤਰ੍ਹਾਂ ਉਹਨਾਂ ਨੇ ਖੋ ਕਰਵਾਇਆ ਸੀ ਤੁਹਾਡਾ?
ਉਹ ਸਾਨੂੰ ਕੁੱਟਦੇ ਸੀਗੇ, ਕੁੱਟ ਕੇ ਉਹਨਾਂ ਨੇ ਕਹਿਣਾ ਘਰੇ ਇੱਦਾਂ ਗੱਲ ਕਰੋ, ਘਰਦਿਆਂ ਨੂੰ ਗਾਲਾਂ ਕਢਾਉਂਦੇ ਸੀਗੇ ਸਾਡੇ ਤਿੰਨਾਂ ਦੇ ਕੋਲੋਂ।
ਹੂੰ।
ਅ- ਬਹੁਤ ਟੋਰਚਰ ਕਰਦੇ ਸੀਗੇ, ਮਾਰਦੇ ਸੀ, ਪਾਈਪਾਂ ਨਾਲ ਕੁੱਟਦੇ ਸੀ, ਕਦੀ ਪਾਣੀ ਦੇ ਵਿੱਚ ਇੱਦਾਂ ਮੂੰਹ ਦੇ ਕੇ ਅ, ਕਰਦੇ ਸੀ, ਕਦੀ ਕੁਛ। ਚਾਕੂ ਮਾਰੇ ਮੇਰੀ ਕੱਟ ਲੱਗੇ ਆ, ਪੰਜ ਕੱਟ ਲੱਗੇ ਆ ਮੇਰੇ ਚਾਕੂ ਦੇ।
ਹੂੰ। ਤੇ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ ਕਦੇ ਉੱਥੇ ਕਿ ਚਲੋ ਬਾਹਰ ਪੁਲਿਸ ਨੂੰ ਕੰਪਲੇਨ ਕਰੀਏ?
ਨਹੀਂ, ਉੱਥੋਂ ਭੱਜ ਨਹੀਂ ਸੀ ਸਕਦੇ ਕਿਉਂਕਿ ਅੰਦਰ ਹੀ ਉਹਨਾਂ ਨੇ ਸਾਨੂੰ ਲੋਕ ਕਰਕੇ ਰੱਖਿਆ ਹੋਇਆ ਸੀਗਾ।
ਜੀ, ਤੇ ਹੁਣ ਜਦੋਂ ਵਾਪਸ ਆਏ ਤਾਂ ਕਿਸ ਤਰ੍ਹਾਂ ਤੁਹਾਨੂੰ ਪਰ- ਪੁਲਿਸ ਨੇ ਲੱਭਿਆ ਉੱਥੇ?
ਹਾਂਜੀ, ਸਾਨੂੰ ਤਹਿਰਾਨ ਦੀ ਸੀ I D ਨੇ ਸਾਨੂੰ ਉੱਥੋਂ ਰੈਸਕਿਊ ਕੀਤਾ।
ਹੂੰ। ਹਾਂ।
ਅਤੇ ਉੱਤੇ ਜਿੱਦਾਂ ਇੱਕ ਬੰਦਾ ਇਹਨਾਂ ਦਾ ਜਿਹੜਾ ਇਰਾਨੀ ਹੁੰਦਾ ਸੀਗਾ, ਉਹ ਇੱਦਾਂ ਨਾ ਇਹਨਾਂ ਦੀ ਤਾਕੀ ਖੜਕਾਉਂਦਾ ਹੁੰਦਾ ਸੀਗਾ ਅਤੇ ਪ- ਪੁਲਿਸ ਆਈ, ਪੁਲਿਸ ਨੇ ਪਹਿਲਾਂ ਗੇਟ ਖੜਕਾਇਆ, ਇਹਨਾਂ ਨੇ ਖੋਲ੍ਹਿਆ ਨਹੀਂ, ਉਹਨੇ ਫਿਰ ਤਾਕੀ ਖੜਕਾਈ, ਇਹਨਾਂ ਨੂੰ ਲੱਗਾ ਕਿ ਸੁਲਤਾਨ ਆ ਗਿਆ ਜਿਹੜਾ ਵਾ ਇਹਨਾਂ ਦਾ ਇਹ ਇਰਾਨੀ ਇੱਕ ਬੰਦਾ ਆ। ਅਤੇ ਫਿਰ ਇਹਨਾਂ ਨੇ ਗੇਟ ਖੋਲ੍ਹਿਆ, ਫਿਰ ਜਿੱਦਾਂ ਹੀ ਗੇਟ ਖੋਲ੍ਹਿਆ ਫਿਰ ਸੀ I D ਵਾਲੇ ਸਾਰੇ ਇੱਥੇ ਆਏ, ਉਹਨਾਂ ਨੇ ਸ- ਸਾਨੂੰ ਰੈਸਕਿਊ ਕੀਤਾ ਉੱਥੋਂ।
ਤੇ ਜਿਹੜੇ ਉੱਥੇ ਬੰਦੇ ਰਹਿ ਹੋਰ ਜਿਹੜੇ ਦੇਖਭਾਲ ਕਰਦੇ ਸੀ ਤੁਹਾਨੂੰ, ਜਦ ਏਜੰਟ ਸੀਗੇ, ਉਹ ਵੀ ਕੋਈ ਗ੍ਰਿਫਤਾਰ ਕੀਤਾ ਉਹਨਾਂ ਨੇ?
ਨਹੀਂ, ਜਿਹੜੇ ਉੱਥੇ ਜਿਨ੍ਹਾਂ ਨੇ ਸਾਨੂੰ ਕਿਡਨੈਪ ਕੀਤਾ ਸੀਗਾ, ਪਾਕਿਸਤਾਨੀ ਕਿਡਨੈਪ ਹੋਏ ਆ, ਜਿਹੜਾ ਇਰਾਨੀ ਸੀਗਾ ਉਹ ਫਰਾਰ ਆ।
ਅੱਛਾ, ਉਹਨਾਂ ਨੂੰ ਪੁਲਿਸ ਨੇ ਅਰੈਸਟ ਕਰ ਲਿਆ।
ਹਾਂਜੀ, ਉਹਨਾਂ ਨੂੰ ਸੀ I D ਵਾਲਿਆਂ ਨੇ ਅਰੈਸਟ ਕੀਤਾ।
ਅੱਛਾ, ਤੇ ਫਿਰ ਉਸ ਤੋਂ ਬਾਅਦ ਪ- ਪ- ਇੰਡੀਅਨ ਐਮਬੈਸੀ ਵੀ ਆਈ ਸੀ ਉੱਥੇ?
ਹਾਂਜੀ, ਇੰਡੀਅਨ ਐਮਬੈਸੀ ਆਈ, ਉਹਨਾਂ ਨੇ ਸਾਨੂੰ ਉੱਥੋਂ ਜ਼ਿੰਮੇਵਾਰੀ ਲਈ ਸਾਡੀ ਸਾਰੀ। ਉਹ ਸਾਨੂੰ ਫਿਰ ਉੱਥੋਂ ਲਿ- ਅ, ਸ- ਬਹੁਤ ਸਾਥ ਦਿੱਤਾ ਇੰਡੀਅਨ ਐਮਬੈਸੀ ਨੇ, ਸਿਧਾਰਥ ਸਰ ਨੇ ਤਾਂ ਬਹੁਤ ਜ਼ਿਆਦਾ ਹਮਾਰਾ ਕੀਆ ਹੈ।
ਹਾਂ, ਅੱਛਾ, ਕੀ ਕਹਿਣਾ ਚਾਹ ਭਾਰਤ ਸਰਕਾਰ ਦਾ ਤੇ ਧੰਨਵਾਦ ਕਰਨਾ ਚਾਹੁੰਦੇ ਹੋ?
ਹਾਂਜੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਸਾਡਾ ਬਹੁਤ ਕੀਤਾ, ਮਤਲਬ ਇਹ ਐਜ਼ ਅ ਫੈਮਿਲੀ ਉਹਨਾਂ ਨੇ ਸਾਡੇ ਨਾਲ ਟਰੀਟ ਕੀਤਾ ਬਹੁਤ ਵਧੀਆ। ਤਹਿ ਤਹਿਰਾਨ ਦੀ ਪੁਲਿਸ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦਾ ਬਿਹੇਵੀਅਰ ਬਹੁਤ ਚੰਗਾ ਆ, ਉੱਦਾਂ ਵੀ ਉਹਨਾਂ ਨੇ ਸਾਡੀ ਪੂਰੀ ਸਪੋਰਟ ਕੀਤੀ, ਸਾਡੀ ਸਾਰੀ ਸੁਣਵਾਈ ਉਹਨਾਂ ਨੇ ਕੀਤੀ।